ਹਾਂਜੀ, ਉਸ ਅਕਾਲ ਪੁਰਖ ਵਾਹਿਗੁਰੂ ਨੇ ਜਦੋਂ ਇਸ ਧਰਤੀ ਨੂੰ ਪੈਦਾ ਕੀਤਾ ਤਾਂ ਉਹ ਤੋਂ ਬਾਅਦ ਪਤਾ ਹੀ ਨਹੀਂ ਪਰਮਾਤਮਾ ਦੇ ਹੁਕਮ ਦੇ ਨਾਲ ਕੀ ਕੁਛ ਇਸ ਧਰਤੀ ਤੇ ਪੈਦਾ ਹੋਇਆ, ਇਸ ਧਰਤੀ ਦੇ ਉੱਤੇ ਰਹਿ ਕੇ ਵਿਚਰ ਕੇ ਇੱਥੋਂ ਚਲਿਆ ਗਿਆ। ਬਹੁਤ ਸਾਰੇ ਐਸੇ ਰਹੱਸ ਨੇ, ਬਹੁਤ ਸਾਰੇ ਐਸੇ ਰਾਜ ਨੇ ਜਿਹੜੇ ਇਸ ਧਰਤੀ ਦੇ ਉੱਤੇ ਅੱਜ ਵੀ ਦਫਨ ਨੇ ਤੇ ਜਿਹਦੇ ਬਾਰੇ ਆਮ ਇਨਸਾਨ ਸੋਚ ਵੀ ਨਹੀਂ ਸਕਦਾ। ਤੇ ਉਹਨਾਂ ਰਾਜ ਦੇ ਵਿੱਚੋਂ ਇੱਕ ਰਾਜ ਹੈਗਾ ਤਾਬੂਤ-ਏ-ਸਕੀਨਾ, ਇੱਕ ਐਸਾ ਸੰਦੂਕ ਜਿਹਨੂੰ ਇਸ ਦੁਨੀਆ ਦੇ ਤਿੰਨ ਵੱਡੇ ਧਰਮ ਨੇ ਜਿਹੜੇ ਯਹੂਦੀ, ਈਸਾਈ ਤੇ ਇਸਲਾਮੀ, ਉਹ ਤਿੰਨੇ ਲੱਭਦੇ ਨੇ ਤੇ ਤਿੰਨੇ ਧਰਮਾਂ ਦੇ ਵਿੱਚ ਤਾਬੂਤ-ਏ-ਸਕੀਨਾ ਨੂੰ ਮੁਕੱਦਸ ਮੰਨਿਆ ਗਿਆ ਤਿੰਨੇ ਧਰਮਾਂ ਦੇ ਵਿੱਚ, ਤੇ ਤਿੰਨੇ ਧਰਮਾਂ ਦੇ ਲੋਕ ਇਹਨੂੰ ਲੱਭ ਰਹੇ ਨੇ ਜਦੋਂ ਤੋਂ ਇਹ ਗਾਇਬ ਹੋਇਆ। ਉਹਦੇ ਬਾਰੇ ਆਪਾਂ ਬਾਅਦ ਚੋਂ ਗੱਲ ਕਰਦੇ ਹਾਂ। ਆਪਾਂ ਅਕਸਰ ਹੀ ਗੱਲ ਕਰੀਦੀ ਆ ਕਿ ਇਰਾਨ ਦੇ ਵਿੱਚ ਜਿਹੜੀਆਂ ਖੋਜਾਂ ਹੋ ਰਹੀਆਂ ਨੇ ਉਹ ਕੋਈ ਆਮ ਖੋਜਾਂ ਨਹੀਂ ਹੈਗੀਆਂ। ਹਰ ਦਿਨ ਉੱਥੇ ਕੁਛ ਨਾ ਕੁਛ ਨਵਾਂ ਦੇਖਣ ਨੂੰ ਮਿਲਦਾ ਜਿਹੜਾ ਸਾਨੂੰ ਹੈਰਾਨ ਕਰਦਾ ਆ। ਪਿੱਛੇ ਜੇ ਆਪਾਂ ਨੇ ਗੱਲ ਵੀ ਕੀਤੀ ਆ, ਵੀਡੀਓ ਵੀ ਪਾਈ ਆ ਕਿ ਪਿਰਾਮਿਡ ਦੇ ਥੱਲੇ ਉਹਨਾਂ ਨੂੰ ਇੱਕ ਬਹੁਤ ਖੂਫੀਆ ਰਾਹ ਮਿਲਿਆ ਤੇ ਥੱਲੇ ਕੁਛ ਇੱਦਾਂ ਦਾ ਮਿਲਿਆ ਜਿਹਨੂੰ ਦੇਖ ਕੇ ਲੱਗਦਾ ਕਿ ਪਿਰਾਮਿਡ ਇਕੱਲੇ ਪਿਰਾਮਿਡ ਨਹੀਂ ਹੈਗੇ, ਕੋਈ ਉਹ ਮਸ਼ੀਨ ਆ। ਆਪਾਂ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ ਕਿ ਅਨੂਨਾਕੀ ਨਬੀਰੂ ਗ੍ਰਹਿ ਤੋਂ ਇਸ ਗ੍ਰਹਿ ਦੇ ਉੱਤੇ ਐਸੇ ਲੋਕ ਆਏ ਨੇ ਜਿਹੜੇ ਸਾਡੇ ਤੋਂ ਬਹੁਤ ਜ਼ਿਆਦਾ ਐਡਵਾਂਸ ਸੀਗੇ। ਅੱਜ ਵੀ ਐਸੀਆਂ ਕਈ ਭਾਸ਼ਾਵਾਂ ਲਿਖੀਆਂ ਮਿਲਦੀਆਂ ਨੇ ਜਿਨ੍ਹਾਂ ਨੂੰ ਡੀਕੋਡ ਹਾਲੇ ਤੱਕ ਦੁਨੀਆ ਦੀ ਕੋਈ ਵੀ ਸਾਇੰਸ ਨਹੀਂ ਕਰ ਪਾਈ। ਐਸੀਆਂ ਬਹੁਤ ਸਾਰੀਆਂ ਚੀਜ਼ਾਂ, ਐਸੇ ਬਹੁਤ ਸਾਰੇ ਸਬੂਤ ਮਿਲਦੇ ਆ ਜਿਹੜੇ ਅੱਜ ਦੀ ਸਾਇੰਸ ਨੂੰ ਹੈਰਾਨ ਕਰ ਦਿੰਦੇ ਆ ਕਿ ਕਿੱਦਾਂ ਹੋ ਸਕਦਾ ਇਹ। ਜਿੱਦਾਂ ਹੁਣ ਤੁਸੀਂ ਪੱਥਰ ਦੇਖਦੇ ਹੋ, ਇਹੋ ਜਿਹੇ ਪਤਾ ਨਹੀਂ ਕਿੰਨੇ ਕੁ ਪੱਥਰ ਨੇ ਜਿਨ੍ਹਾਂ ਨੂੰ ਮੰਨਿਆ ਗਿਆ ਕਿ ਉਹ ਇਸ ਧਰਤੀ ਦੇ ਪੱਥਰ ਨਹੀਂ ਹੈਗੇ। ਤੇ ਦੂਸਰੀ ਗੱਲ, ਉਹ ਪੱਥਰ ਇੰਨੇ ਕੁ ਜ਼ਿਆਦਾ ਸਖਤ ਨੇ, ਉਹਨਾਂ ਦੇ ਉੱਤੇ ਹੱਥ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਕਢਾਈ ਕਰਨੀ, ਘੜ ਕੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਸ਼ੇਪ ਦੇ ਵਿੱਚ ਢਾਲਣਾ ਨਾਮੁਮਕਿਨ ਸੀਗਾ, ਕਿਉਂਕਿ ਇਹਨਾਂ ਨੂੰ ਬਣਾਉਣ ਦੀ ਖਾਤਰ ਇੱਕ ਬਹੁਤ ਹੀ ਜ਼ਿਆਦਾ ਤਾਕਤਵਰ ਲੇਜ਼ਰ ਕਟਿੰਗ ਦੀ ਲੋੜ ਪੈਂਦੀ ਆ। ਤੇ ਜਿਸ ਸਮੇਂ ਦੇ ਪੱਥਰ ਨੇ, ਜਿਸ ਜ਼ਮਾਨੇ ਦੇ ਨਾਲ ਇਹ ਪੱਥਰ ਸੰਬੰਧ ਰੱਖਦੇ ਆ, ਉਹਨਾਂ ਸਮਿਆਂ ਦੇ ਵਿੱਚ ਲੇਜ਼ਰ ਕਟਿੰਗ ਦਾ ਹੋਣਾ ਨਾਮੁਮਕਿਨ ਆ, ਕਿਉਂਕਿ ਉਹ ਸਮੇਂ ਨੂੰ ਇਹ ਲੋਕ ਮੰਨਦੇ ਆ ਕਿ ਉਸ ਸਮੇਂ ਦੇ ਜਿਹੜੇ ਲੋਕ ਸੀ ਉਹਨਾਂ ਨੂੰ ਨਾ ਤਾਂ ਬਿਜਲੀ ਦਾ ਪਤਾ ਸੀ, ਨਾ ਹੀ ਉਹ ਇੰਨੇ ਐਡਵਾਂਸ ਸੀਗੇ, ਨਾ ਹੀ ਉਹਨਾਂ ਨੂੰ ਲੇਜ਼ਰ ਕੱਟ ਦਾ ਪਤਾ ਸੀ। ਪਰ ਜਿੱਦਾਂ ਦੇ ਪ੍ਰੂਫ ਮਿਲਦੇ ਆ ਉਹਦੇ ਕਰਕੇ ਸਾਇੰਸ ਆ ਜਿਹੜੀ ਉਹ ਦੰਗ ਰਹਿ ਜਾਂਦੀ ਆ ਕਿ ਇੱਦਾਂ ਦੇ ਪੱਥਰਾਂ ਦੇ ਉੱਤੇ ਇੱਦਾਂ ਦੀ ਕਢਾਈ ਕਰਨੀ, ਮਤਲਬ ਕਿ ਉਹ ਜਿਹੜੇ ਲੋਕ ਸੀ ਉਹ ਸਾਡੇ ਨਾਲੋਂ ਬਹੁਤ ਜ਼ਿਆਦਾ ਐਡਵਾਂਸ ਸੀ। ਉਸ ਸਮੇਂ ਉਹਨਾਂ ਨੂੰ ਲੇਜ਼ਰ ਕੱਟ ਦੇ ਬਾਰੇ ਪਤਾ ਸੀ ਤੇ ਉਹਨਾਂ ਕੋਲ ਇੱਦਾਂ ਦੀ ਟੈਕਨੋਲੋਜੀ ਸੀਗੀ ਜਿਹਦੇ ਨਾਲ ਇਹ ਪੱਥਰਾਂ ਨੂੰ ਉਹ ਘੜ ਸਕਦੇ ਸੀ, ਜਿਹਦੇ ਨਾਲ ਇਹ ਪੱਥਰਾਂ ਨੂੰ ਘੜ ਕੇ ਉਹਨਾਂ ਨੇ ਭਾਂਡੇ ਬਣਾਏ, ਅਲੱਗ-ਅਲੱਗ ਸਮਾਨ ਤਿਆਰ ਕੀਤਾ। ਤੇ ਇਹ ਪੱਥਰ ਇਸ ਗੱਲ ਦਾ ਸਬੂਤ ਨੇ ਕਿ ਉਹਨਾਂ ਦੇ ਕੋਲੇ ਜੋ ਵੀ ਉਸ ਸਮੇਂ ਟੈਕਨੋਲੋਜੀ ਸੀ ਉਹ ਅੱਜ ਦੀ ਸਾਇੰਸ ਨੂੰ ਵੀ ਮਾਤ ਪਾਉਂਦੀ ਸੀ।
ਹਾਲੇ ਤਾਂ ਇਹਨਾਂ ਨੂੰ ਇਹੀ ਨਹੀਂ ਸਮਝ ਆਉਂਦੀ ਕਿ ਪਿਰਾਮਿਡ ਦੇ ਉੱਤੇ ਜਿਹੜੇ ਰੱਖੇ ਹੋਏ ਪੱਥਰ ਨੇ, ਉਹਨਾਂ ਨੂੰ ਕਿਵੇਂ ਇੰਨੇ ਸਟੀਕ ਤਰੀਕੇ ਦੇ ਨਾਲ ਘੜਿਆ ਗਿਆ ਹੋਊ, ਇੰਨੇ ਸਟੀਕ ਤਰੀਕੇ ਦੇ ਨਾਲ ਉਹਨਾਂ ਨੂੰ ਕਿਵੇਂ ਕੱਟਿਆ ਗਿਆ ਹੋਊ, ਕਿਉਂਕਿ ਇਹ ਲੇਜ਼ਰ ਕੱਟ ਤੋਂ ਬਿਨਾਂ ਸੰਭਵ ਨਹੀਂ। ਪਰ ਆਪਾਂ ਅਕਸਰ ਹੀ ਗੱਲ ਕਰਦੇ ਹਾਂ ਕਿ ਪਰਮਾਤਮਾ ਦੇ ਰੰਗ ਨੇ, ਇਹ ਐਂ ਹੀ ਨਹੀਂ ਸਮਝ ਆਉਣੇ ਹੈਗੇ, ਹੈ ਨਾ। ਪਤਾ ਹੀ ਨਹੀਂ ਕਿੱਥੇ ਕਿੱਥੇ ਦੁਨੀਆ ਵੱਸਦੀ ਆ ਅਤੇ ਉਹ ਸਾਤੋਂ ਕਿੰਨੇ ਕੁ ਐਡਵਾਂਸ ਨੇ। ਅਤੇ ਅਨੂਨਾਕੀ, ਟਾਟਾਰੀਅਨਸ, ਉਹ ਸਾਰੇ ਨਵੀਰੂ ਗ੍ਰਹਿ ਤੋਂ ਜਦੋਂ ਧਰਤੀ 'ਤੇ ਆਏ ਸੀ, ਉਸ ਸਮੇਂ ਉਹਨਾਂ ਦੇ ਕੋਲੇ ਬਹੁਤ ਜ਼ਿਆਦਾ ਐਡਵਾਂਸ ਟੈਕਨੋਲੋਜੀ ਸੀ। ਖੈਰ, ਹੁਣ ਆਪਾਂ ਗੱਲ ਕਰਦੇ ਹਾਂ ਜੋ ਨਵੀਂ ਖੋਜ ਹੋਈ ਆ ਇਰਾਨ ਦੇ ਵਿੱਚ, ਉਹਨੇ ਪੂਰੀ ਦੁਨੀਆ ਦੇ ਵਿੱਚ ਫਿਰ ਤੋਂ ਇੱਕ ਵਾਰੀ ਤੜਥੱਲੀ ਮਚਾਤੀ ਆ। ਪੂਰੀ ਦੁਨੀਆ ਦੇ ਵੱਡੇ ਤਿੰਨ ਧਰਮ ਨੇ ਜਿਹੜੇ, ਉਹਨਾਂ ਦੀ ਨਿਗਾਹ ਇਰਾਨ ਵੱਲ ਨੂੰ ਹੋ ਗਈ ਆ। ਉਹ ਤੋਂ ਪਹਿਲਾਂ ਆਪਾਂ ਆ ਇੱਕ ਛੋਟਾ ਜਿਹਾ ਕਲਿੱਪ ਸੁਣਦੇ ਹਾਂ, ਫਿਰ ਅੱਗੇ ਗੱਲ ਕਰਦੇ ਹਾਂ।
ईरान में ताबूत सकीना का नक्शा दरियाफ्त हो चुका है और ईरान में कोहराम मच गया है।
उनका दावा है कि मौजूद है और मस्जिद अक्सा के नीचे जो सुरंग है उसमें मौजूद है।
ਕੁਝ ਸਮੇਂ ਪਹਿਲਾਂ ਇਹ ਜਿਹੜੀ ਵੀਡੀਓ ਆ, ਇਹ ਇੰਟਰਨੈਟ ਦੇ ਉੱਤੇ ਵਾਇਰਲ ਹੋਈ ਸੀ ਤੇ ਕਿਹਾ ਗਿਆ ਸੀ ਕਿ ਤਾਬੂਤੇ ਸਕੀਨਾ ਜਿਹੜਾ ਉਹ ਲੱਭ ਗਿਆ ਤੇ ਇਹ ਤਾਬੂਤੇ ਸਕੀਨਾ ਦੀ ਵੀਡੀਓ ਆ। ਇਹ ਪਤਾ ਨਹੀਂ ਇੱਕ ਵਾਰੀ ਤਾਂ ਰੌਲਾ ਪਿਆ ਇੰਟਰਨੈਟ ਤੇ, ਉਹ ਤੋਂ ਬਾਅਦ ਫਿਰ ਸਾਰੇ ਜਾਣੇ ਸ਼ਾਂਤ ਹੋ ਗਏ, ਪਤਾ ਨਹੀਂ ਕਿਉਂ, ਇਹ ਅਸਲੀ ਸੀ ਜਾਂ ਨਕਲੀ ਸੀ। ਪਰ ਹੁਣ ਦੁਬਾਰਾ ਇਰਾਨ ਦੇ ਵਿੱਚ ਇੱਕ ਵਾਰੀ ਫਿਰ ਤੋਂ ਲੋਕਾਂ ਦਾ ਧਿਆਨ ਖਿੱਚਿਆ ਗਿਆ, ਇੱਕ ਵਾਰੀ ਫਿਰ ਤੋਂ ਰੌਲਾ ਉੱਠਿਆ ਕਿ ਤਾਬੂਤੇ ਸਕੀਨਾ ਜਿਹੜਾ ਉਹਦਾ ਨਕਸ਼ਾ ਮਿਲ ਗਿਆ। ਦੁਨੀਆ ਦੇ ਤਿੰਨ ਵੱਡੇ ਧਰਮ ਈਸਾਈ, ਯਹੂਦੀ ਤੇ ਇਸਲਾਮ, ਇਹ ਤਿੰਨੇ ਧਰਮਾਂ ਦੇ ਵਿੱਚ ਖਾਸ ਦਰਜਾ ਰੱਖਦਾ ਤਾਬੂਤੇ ਸਕੀਨਾ ਤੇ ਇਹ ਤਿੰਨੇ ਧਰਮ ਤਾਬੂਤੇ ਸਕੀਨਾ ਨੂੰ ਹਾਸਲ ਕਰਨਾ ਚਾਹੁੰਦੇ ਆ। ਇਰਾਨ ਦੇ ਵਿੱਚ ਤਬੂਤੇ ਸਕੀਨਾ, ਮਤਲਬ ਕਿ ਉਸ ਸੰਦੂਖ ਦਾ ਨਕਸ਼ਾ ਮਿਲਣ ਦਾ ਜਦੋਂ ਦਾਅਵਾ ਹੋਇਆ, ਉਹ ਤੋਂ ਬਾਅਦ ਇਜ਼ਰਾਈਲ ਦੇ ਨਾਲ ਨਾਲ ਹੋਰ ਵੀ ਕਈ ਮੁਲਕਾਂ ਦੇ ਜਿਹੜੇ ਖੂਫੀਆ ਵਿਭਾਗ ਨੇ, ਉਹਨਾਂ ਦਾ ਮੂੰਹ ਆ ਜਿਹੜਾ ਉਹ ਇਜ਼ਰਾਈਲ ਵੱਲ ਨੂੰ ਹੋ ਗਿਆ ਤਾਂ ਕਿ ਉਹ ਉਸ ਨਕਸ਼ੇ ਨੂੰ ਹਾਸਲ ਕਰ ਸਕਣ। ਤਬੂਤੇ ਸਕੀਨਾ ਦਾ ਨਕਸ਼ਾ ਮਿਲਣਾ ਇਹ ਕੋਈ ਆਮ ਗੱਲ ਨਹੀਂ। ਸਦੀਆਂ ਤੋਂ ਇਸ ਚੀਜ਼ ਦੀ ਤਲਾਸ਼ ਦੇ ਵਿੱਚ ਦੁਨੀਆ ਦੇ ਤਿੰਨ ਵੱਡੇ ਧਰਮ ਨੇ। ਕਿਹਾ ਜਾਂਦਾ ਕਿ ਤਾਬੂਤੇ ਸਕੀਨਾ ਇੱਕ ਐਸਾ ਸੰਦੂਕ ਆ ਜਿਹਦੇ ਵਿੱਚ ਉਸ ਨਬੀਆਂ ਦੀਆਂ ਕੁਛ ਨਿਸ਼ਾਨੀਆਂ ਨੇ ਤੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਜਾਂ ਉਸ ਜੰਨਤ ਦੇ ਵਿੱਚੋਂ ਕੁਛ ਸਮਾਨ ਇਸ ਸੰਦੂਕ ਦੇ ਅੰਦਰ ਆ, ਜਿਹਦੇ ਕਰਕੇ ਜਿਹੜਾ ਸੰਦੂਕ ਆ ਇਹ ਆਪਣੇ ਆਪ ਦੇ ਵਿੱਚ ਬਹੁਤ ਸਾਰੀ ਤਾਕਤ ਰੱਖਦਾ। ਕਿਸੇ ਸਮੇਂ ਇਹ ਸੰਦੂਕ ਬਨੀ ਇਜ਼ਰਾਈਲ ਦੇ ਕਬਜ਼ੇ 'ਚ ਸੀ। ਜਦੋਂ ਉਹਨਾਂ ਕੋਲ ਇਹ ਸੰਦੂਕ ਸੀਗਾ, ਉਸ ਸਮੇਂ ਉਹਨਾਂ ਨੇ ਬਹੁਤ ਸਾਰੀਆਂ ਜੰਗਾਂ ਜਿੱਤੀਆਂ, ਪਰ ਬਾਅਦ ਵਿੱਚ ਉਹ ਪਾਪ ਕਰਨੇ ਸ਼ੁਰੂ ਕਰਤੇ, ਗੁਨਾਹ ਦੇ ਰਸਤੇ 'ਤੇ ਤੁਰ ਪਏ, ਤਾਂ ਰੱਬੀ ਤਾਕਤਾਂ ਨੇ ਇਸ ਸੰਦੂਕ ਨੂੰ ਉਹਨਾਂ ਦੇ ਕੋਲੋਂ ਗਾਇਬ ਕਰਕੇ ਇਸ ਧਰਤੀ ਦੇ ਉੱਤੇ ਕਿਤੇ ਲੁਕੋਤਾ। ਤੇ ਹੁਣ ਜਿਹੜੇ ਹਿਸਾਬ ਨਾਲ ਇਹਦੇ ਮਿਲਣ ਦੀਆਂ ਜਾਂ ਇਹਦੇ ਨਕਸ਼ੇ ਮਿਲਣ ਦੀਆਂ ਗੱਲਾਂ ਉੱਠਦੀਆਂ ਨੇ, ਤਾਂ ਸਾਰੀਆਂ ਤਾਕਤਾਂ ਨੇ ਆਪਣਾ ਰੁੱਖ ਇਜ਼ਰਾਈਲ ਵੱਲ ਨੂੰ ਕਰਤਾ। ਆਪਾਂ ਅਕਸਰ ਹੀ ਕਹੀਦਾ ਕਿ ਇਜ਼ਰਾਈਲ ਦੇ ਵਿੱਚ ਜਿਹੜੀਆਂ ਖੋਜਾਂ ਹੋ ਰਹੀਆਂ ਨੇ, ਉਹ ਆਮ ਖੋਜਾਂ ਨਹੀਂ ਹੈਗੀਆਂ, ਉਹ ਕੋਈ ਤੇਲ ਦੀਆਂ ਜਾਂ ਕਿਸੇ ਹੋਰ ਚੀਜ਼ ਦੀਆਂ ਖੋਜਾਂ ਨਹੀਂ ਹੈਗੀਆਂ, ਉਹ ਕੋਈ ਐਸੀਆਂ ਤਾਕਤਾਂ ਦੀਆਂ ਖੋਜਾਂ ਨੇ ਜਿਹਦੇ ਬਾਰੇ ਆਪਾਂ ਅਕਸਰ ਹੀ ਪਹਿਲਾਂ ਗੱਲ ਕੀਤੀ ਆ ਕਿ ਇਜ਼ਰਾਈਲ ਦੇ ਵਿੱਚ ਕਿਸੇ ਸਮੇਂ ਨਬੀਰੂ ਗ੍ਰਹਿ ਤੋਂ ਬਹੁਤ ਐਡਵਾਂਸ ਸਿਵਲਾਈਜੇਸ਼ਨ ਰਹਿ ਕੇ ਗਈ ਆ ਤੇ ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦੀਆਂ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਨੇ ਜਿਹੜੀਆਂ ਇਜ਼ਰਾਈਲ ਦੇ ਵਿੱਚ ਖੂਫੀਆ ਤੌਰ ਦੇ ਉੱਤੇ ਲੁਕੋ ਕੇ ਰੱਖੀਆਂ ਗਈਆਂ ਨੇ। ਤਾਬੂਤ-ਏ-ਸਕੀਨਾ ਨੂੰ ਚੱਕਣਾ ਵੀ ਕਹਿੰਦੇ ਕੋਈ ਖਾਲਾ ਜੀ ਦਾ ਬਾੜਾ ਨਹੀਂ ਸੀ। ਇਹਨੂੰ ਚੱਕਣ ਵਾਸਤੇ ਜਿਹੜੇ ਛੇ ਤੋਂ ਸੱਤ ਬੰਦੇ ਸੀਗੇ, ਉਹ ਵੀ ਖਾਸ ਸੀਗੇ। ਉਹ ਧਰਤੀ ਦੇ ਉੱਤੇ ਪੈਰ ਨਹੀਂ ਰੱਖਦੇ, ਫਲੋਟ ਕਰਦੇ ਰਹਿੰਦੇ ਸੀ, ਉੱਡਦੇ ਰਹਿੰਦੇ ਸੀ। ਬੜਾ ਕੁਛ ਆ ਤਾਬੂਤ-ਏ-ਸਕੀਨਾ ਦੇ ਉੱਤੇ, ਆਪਾਂ ਇੱਕ ਅਲੱਗ ਤੋਂ ਵੀਡੀਓ ਬਣਾ ਕੇ ਪਾਵਾਂਗੇ, ਕਿਉਂਕਿ ਇਹ ਵੀ ਇੱਕ ਬੜਾ ਤਕੜਾ ਰਹੱਸ ਆ ਇਸਲਾਮ, ਯਹੂਦੀ ਤੇ ਈਸਾਈਆਂ ਦੇ ਵਿੱਚ ਇਸ ਸੰਦੂਕ ਨੂੰ ਲੈ ਕੇ। ਪਰ ਆਪਾਂ ਅਕਸਰ ਹੀ ਗੱਲ ਕਰੀਦੀ ਆ ਕਿ ਪਰਮਾਤਮਾ ਦੇ ਰੰਗ ਨੇ, ਪਤਾ ਨਹੀਂ ਕਿੰਨੀਆਂ ਕੁ ਤਾਕਤਾਂ, ਕੀ ਕੁਛ ਇਸ ਧਰਤੀ ਦੇ ਉੱਤੋਂ ਵਿਚਰ ਕੇ ਚਲਿਆ ਗਿਆ। ਸੋ ਆਪਾਂ ਅਕਸਰ ਹੀ ਗੱਲ ਕਰੀਦੀ ਆ ਕਿ ਉਸ ਰੱਬ ਨੂੰ ਯਾਦ ਕਰਿਆ ਕਰੋ, ਉਹ ਤੋਂ ਬਿਨਾਂ ਕਿਸੇ ਨੇ ਬਾਂਹ ਨਹੀਂ ਫੜਨੀ। ਜਿਉਂਦੇ ਵਸਦੇ ਰਹੋ। ਧੰਨਵਾਦ।